ਇਹ ਜੋ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਰਾਹਤ ਪੈਕੇਜ ਦੋ ਸੂਬਿਆਂ ਨੂੰ ਦਿੱਤਾ ਗਿਆ ਹੈ, ਇਸ ਬਾਰੇ ਉਹਨਾਂ ਦਾ ਹੋਰ ਕੀ ਕਹਿਣਾ ਹੈ? ਡਾਕਟਰ ਸਾਹਿਬ, ਕੀ ਕਹਿਣਾ ਹੈ? ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ aone punjabi Tv ਤੇ।
ਧੰਨਵਾਦ ਜੀ, ਸ਼ੁਕਰੀਆ।
ਤੇ ਕੱਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਹੈ ਵਿਸ਼ੇਸ਼ ਤੌਰ ਤੇ ਰਾਹਤ ਪੈਕੇਜ ਦਾ ਐਲਾਨ ਕਰਨ ਵਾਸਤੇ ਹਿਮਾਚਲ ਪ੍ਰਦੇਸ਼ ਆਏ, ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹਿਆਂ ਵਿੱਚ ਆਏ, ਤਾਂ ਉੱਥੇ ਜੋ ਵਿਸ਼ੇਸ਼ ਪੈਕੇਜ ਜੋ ਹੈ ਉਹ ਦਿੱਤਾ ਗਿਆ, ਰਾਹਤ ਰਾਹਤ ਪੈਕੇਜ ਦਿੱਤਾ ਗਿਆ, ਜਿਹੜਾ ਕਿ ਪੰਦਰਾਂ ਸੌ ਕਰੋੜ ਹਿਮਾਚਲ ਵਾਸਤੇ ਤੇ ਸੋਲਾਂ ਸੌ ਕਰੋੜ ਪੰਜਾਬ ਵਾਸਤੇ। ਤਾਂ ਇਸ ਸਾਰੀ ਚੀਜ਼ ਨੂੰ ਲੈ ਕੇ ਸਿਆਸੀ ਪਾਰਾ ਜੋ ਹੈ ਇੱਕਦਮ ਚੜਿਆ ਹੋਇਆ ਹੈ, ਤਾਂ ਇਸ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਕਹਿਣਾ ਹੈ?
ਦੇਖੋ ਜੀ, ਹਾਂ, ਦੇਖੋ ਗੱਲ ਇਹ ਹੈ ਜੀ ਵੀ ਇੱਕ ਮਹੀਨਾ ਹੋ ਗਿਆ ਹੜ੍ਹਾਂ ਦੀ ਪੋਜੀਸ਼ਨ ਚੱਲਦੀ ਉਦੋਂ ਤੋਂ ਹੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਔਰ ਕਰ ਰਿਹਾ ਸੀ ਸਾਰਾ ਉੱਤਰੀ ਭਾਰਤ ਜਿਹਦੇ ਵਿੱਚ ਪੰਜਾਬ ਖਾਸ ਕਰਕੇ ਆ ਜਾਂਦਾ ਹੈ।
ਜੀ, ਜੀ, ਜੀ,
ਗੱਲ ਕਰ ਇੱਕ ਮਹੀਨੇ ਬਾਅਦ ਮੋਦੀ ਸਾਹਿਬ ਆਏ, ਜਿਹੜੀਆਂ ਲੋਕਾਂ ਦੀਆਂ ਉਮੀਦਾਂ ਸੀ ਉਹਨਾਂ ਦੇ ਉੱਤੇ ਖਰੇ ਨਾ ਉਤਰੇ, ਜਿਹਦੇ ਕਰਕੇ ਲੋਕਾਂ ਦੇ ਵਿੱਚ ਨਿਰਾਸ਼ਤਾ ਪਾਈ ਜਾ ਰਹੀ ਹੈ ਤੇ ਇੱਕ ਦੂਜੇ ਨੂੰ ਲੋਕ ਊਠ ਦੇ ਮੂੰਹ ਵਿੱਚ ਜੀਰੇ ਵਾਲੀ ਗੱਲ ਹੈ ਜਿਹੜੀ ਉਹ ਕਹਾਵਤਾਂ ਮਤਲਬ ਸੁਣਾ ਕੇ ਟਾਈਮ ਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਹਾਲਾਤ ਕਾਫੀ ਬਦ ਤੋਂ ਬਦਤਰ ਨੇ ਸਾਡੇ ਇੱਧਰ ਦੇ ਪਾਸੇ ਮਾਲਵੇ ਦੇ ਵਿੱਚ ਘੱਗਰ ਦਰਿਆ ਦਾ ਜਿਹੜਾ ਅਫਾਨ ਹੈ ਉਹ ਪੂਰਾ ਜਾਰੀ ਹੈ।
ਜੀ।
ਕਈ ਪਿੰਡਾਂ ਦੇ ਵਿੱਚ ਨਵਿਆਂ ਦੇ ਵਿੱਚ ਵੀ ਪਾਣੀ ਨੇ ਐਂਟਰੀ ਦਿੱਤੀ ਕੀਤੀ ਹੈ।
ਜੀ
ਠੀਕ ਹੈ ਵੀ ਜੋ ਕੁਝ ਵੀ ਹੋ ਗਿਆ, ਗੱਲ ਕਰ ਵੀ ਜਿਹੜਾ ਆਪਾਂ ਪੈਕੇਜ ਨਾਲ ਸੰਬੰਧਿਤ ਗੱਲ ਕਰੀਏ, ਕਿਉਂਕਿ ਹਿਮਾਚਲ ਦੀ ਆਬਾਦੀ ਇੱਕ ਕਰੋੜ ਹੈ ਜਿੱਥੇ ਜਦੋਂ ਕਿ ਸਾਡੇ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੈ ਮਤਲਬ ਜੇ ਆਪਾਂ ਆਬਾਦੀ ਦੇ ਹਿਸਾਬ ਨਾਲ ਵੀ ਪੈਕੇਜ ਦਾ ਹਿਸਾਬ ਲਾਈਏ, ਜਦੋਂ ਉਹਨਾਂ ਨੂੰ ਪੰਤਾਲੀ ਪੰਦਰਾਂ ਸੌ ਕਰੋੜ ਰੁਪਏ ਦਾ ਪੈਕੇਜ ਦਿੱਤਾ, ਤਾਂ ਸਾਨੂੰ ਇਹ ਉਮੀਦਾਂ ਬੱਝੀਆਂ ਸੀ ਵੀ ਆਪਣਾ ਪੰਜ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਤਾਂ ਜ਼ਰੂਰ ਹੋਊਗਾ।
ਜੀ, ਜੀ।
ਗੱਲ ਕਰ ਜਾਣ ਵੇਲੇ ਮੋਦੀ ਸਾਹਿਬ ਸਾਡੇ ਪੱਲੇ ਨਿਰਾਸ਼ਤਾ ਪਾ ਕੇ ਆਪਣਾ ਹੈਲੀਕਾਪਟਰ ਦੇ ਵਿੱਚ ਚੜ੍ਹਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਮਤਲਬ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਕਹਿ ਲਈਏ, ਮਾਯੂਸੀ ਕਹਿ ਲਈਏ, ਮਤਲਬ ਉਹ ਪਾਈ ਜਾ ਰਹੀ ਹੈ ਤੇ ਸਾਫ਼ ਚਿਹਰਿਆਂ ਦੇ ਉੱਤੋਂ ਝਲਕਦੀ ਹੈ, ਕਿਉਂਕਿ ਨੁਕਸਾਨ ਬਹੁਤ ਵੱਡਾ ਹੈ। ਪੰਜ ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਖਤਮ ਹੋ ਗਈ ਤੇ ਸੱਠ ਬੰਦਿਆਂ ਦੇ ਲਗਭਗ ਸਾਡੇ ਜਾਨੀ ਨੁਕਸਾਨ ਹੋ ਗਿਆ ਤੇ ਪਸ਼ੂਆਂ ਦਾ ਤਾਂ ਬੇਹਿਸਾਬਾ ਕੰਮ ਹੋਇਆ ਹੈਗਾ ਮਤਲਬ ਪਾਣੀ ਮਾੜਾ ਮੋਟਾ ਜਿੱਥੇ ਘਟਦਾ ਉੱਥੇ ਡੈੱਡ ਬੋਡੀਆਂ ਲੱਭੀ ਜਾਂਦੀਆਂ ਨੇ, ਮਤਲਬ ਬਹੁਤ ਹੀ ਜ਼ਿਆਦਾ ਹਿਮਾਚਲ ਨਾਲੋਂ ਨੁਕਸਾਨ ਜ਼ਿਆਦਾ ਹੈ।
ਜੀ, ਜੀ, ਜੀ।
ਗੱਲ ਕਰ ਪੈਕੇਜ ਦੇ ਵਿੱਚ ਸੌ ਕਰੋੜ ਰੁਪਇਆ ਹੀ ਵੱਧ ਹੈ, ਜਿਹੜਾ ਮਤਲਬ ਪੂਰਾ ਨਾ ਨਹੀਂ ਹੈਗਾ, ਜਿਹਨੂੰ ਅਸੀਂ ਮਤਲਬ ਇੱਕ ਪਾਰਟੀ ਬੇਸ ਜਾਂ ਪੰਜਾਬ ਦੇ ਨਾਲ ਰੰਜਿਸ਼ ਜਾਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਉਹ ਕਹਿ ਦੀ ਮਤਲਬ ਭਾਸ਼ਾ ਦੇ ਨਾਲ ਸੰਬੋਧਿਤ ਕੀਤਾ ਜਾ ਰਿਹਾ।
ਤੇ ਜਿਸ ਤਰ੍ਹਾਂ ਕਿ ਮੋਦੀ ਸਾਹਿਬ ਨੇ ਕੱਲ ਜੋ ਹੈ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਹੈ, ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਗੱਲ ਕਰਕੇ ਹਟੇ ਹੋ ਕਿ ਇਹ ਮਤਰੇਆ ਕੁਝ ਮਤਰੇਆ ਵਰਤਾਵ ਜੋ ਹੈ ਉਹ ਕੀਤਾ ਜਾ ਰਿਹਾ ਹੈ?
ਹਾਂਜੀ, ਦੇਖੋ, ਮਤਰੇਆ ਤਾਂ ਇਸੇ ਤਰ੍ਹਾਂ ਦੀ ਚੱਲ ਰਿਹਾ, ਕਿਉਂਕਿ ਜ਼ਿਆਦੇ ਤਾਂ ਮਤਲਬ ਸਾਨੂੰ ਮਤਰੇ ਵਾਲਾ ਸਲੂਕ ਜਦੋਂ ਦੇ ਅਸੀਂ ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਪਿੱਛੇ ਦਿੱਲੀ ਧਰਨਾ ਲਾਇਆ ਸੀ ਉਦੋਂ ਤੋਂ ਚੱਲੀ ਜਾਂਦਾ, ਜਿਹੜਾ ਸੈਂਟਰ ਵੱਲੋਂ ਬਦਸਤੂਰ ਜਾਰੀ ਹੈ।
ਜੀ,
ਚਾਹੇ ਅਸੀਂ ਪੰਜਾਬ ਨੇ ਕਈ ਵਾਰੀ ਉਦੋਂ ਬਾਅਦ ਸਾਡੇ ਅੰਨ ਭੰਡਾਰ ਨੇ ਜਿਹੜੇ ਉਹਨਾਂ ਨੂੰ ਭਰਿਆ ਹੈਗਾ, ਗੱਲ ਕਰ ਉਹ ਅੰਨ ਭੰਡਾਰ ਦੇ ਭਰਨ ਨਾਲ ਸੈਂਟਰ ਸਰਕਾਰ ਦਾ ਜਿਹੜਾ ਗੁੱਸਾ ਹੈ ਉਹ ਠੰਡਾ ਨਹੀਂ ਹੋਇਆ। ਇਸ ਕਰਕੇ ਮਤਲਬ ਸਾਡੇ ਨਾਲ ਜਿਹੜੀ ਇਹ ਬਦਲਾ ਲਊ ਨੀਤੀ ਦੇ ਤਹਿਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਇਹ ਉਸ ਚੀਜ਼ ਦਾ ਇੱਕ ਸਿੱਟਾ ਮਾਤਰ ਸਮਝਦੇ।
ਜੀ, ਜੀ, ਤੇ ਕਿਸ ਤਰ੍ਹਾਂ ਜੋ ਪੰਦਰਾਂ ਸੋਲਾਂ ਸੌ ਕਰੋੜ ਰੁਪਈਆ ਜੋ ਪੰਜਾਬ ਨੂੰ ਰਾਹਤ ਵਾਸਤੇ ਦਿੱਤਾ ਗਿਆ ਹੈ, ਅਕੋਰਡਿੰਗ ਟੂ ਆਬਾਦੀ ਪੰਜਾਬ ਦੀ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਕਿੰਨਾ ਕੁ ਮਿਲਣਾ ਚਾਹੀਦਾ ਸੀਗਾ? ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਸੋਲਾਂ ਸੌ ਕਰੋੜ ਤੋਂ ਜ਼ਿਆਦਾ ਦੀ ਮੰਗ ਕੀਤੀ ਗਈ ਸੀ।
ਦੇਖੋ ਜੀ, ਗੱਲ ਤਾਂ ਇਹ ਹੈ ਵੀ ਨੁਕਸਾਨ ਦਾ ਜਾਇਜ਼ਾ ਤਾਂ ਹਜੇ ਪੂਰਾ ਪਤਾ ਹੀ ਨਹੀਂ ਹੈ ਕਿਸੇ ਨੂੰ ਵੀ ਕਿੰਨਾ ਨੁਕਸਾਨ ਹੋ ਗਿਆ ਤੇ ਕਿੰਨਾ ਨੁਕਸਾਨ, ਕਿਉਂਕਿ ਹਜੇ ਨੁਕਸਾਨ ਹੁਣੋਂ ਹਟਿਆ ਨਹੀਂ ਨੁਕਸਾਨ ਹੋ ਹੀ ਜਾ ਰਿਹਾ ਮਤਲਬ ਪੰਜ ਲੱਖ ਏਕੜ ਤੁਸੀਂ ਲਾਓ ਜੀ ਪਸ਼ੂ ਧਨ ਸਾਡਾ ਮਹਿੰਗਾ ਪਸ਼ੂ ਧਨ ਤੇ ਹੋਰ ਜ਼ਿੰਦਗੀਆਂ ਕਾਫੀ ਕੁਛ ਹੈ ਜਿਹੜਾ ਸਾਡੀ ਜ਼ਮੀਨ ਸੀ, ਮਤਲਬ ਉਹ ਹੜ੍ਹਾਂ ਦੇ ਵਿੱਚ ਕੀ ਉੱਥੇ ਦਰਿਆ ਨੇ ਉਹ ਥਾਂ ਦੇ ਉੱਤੇ ਪੈਰ ਪਸਾਰ ਲਿਆ ਆਪਦੇ, ਉਹ ਜ਼ਮੀਨ ਹੀ ਖਤਮ ਹੋ ਗਈ।
ਜੀ ਜੀ ਜੀ, ਜੀ। ਜੀ, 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 ਜੀ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਵੱਡੇ ਨੁਕਸਾਨ ਨੇ ਉਹਨਾਂ ਦਾ ਜਾਇਜ਼ਾ ਤਾਂ ਹਲੇ ਟਾਈਮ ਲੱਗੂਗਾ। ਗੱਲ ਕਰ ਇਹਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਸਾਡੀਆਂ ਸਰਕਾਰਾਂ, ਚਾਹੇ ਹੁਣ ਵਾਲੀ ਸਰਕਾਰ ਹੈ, ਚਾਹੇ ਪਹਿਲਾਂ ਵਾਲੀਆਂ ਸਰਕਾਰਾਂ ਨੇ, ਚਾਹੇ ਉਦੋਂ ਪਿਛਲੀਆਂ ਸਰਕਾਰਾਂ ਨੇ, ਇਹਨਾਂ ਦੇ ਕਾਰਨ ਜ਼ਿਆਦਾ ਹੋ ਗਿਆ, ਕਿਉਂਕਿ ਇਹਨਾਂ ਨੇ ਸਮੇਂ ਦੇ ਨਾਲ ਮੁਸਤੈਦੀ ਨਹੀਂ ਵਰਤੀ। ਆਪਣਾ ਲੱਕੀ ਸਾਹਿਬ ਜੀ, ਤੁਸੀਂ ਲਾਓ ਵੀ ਜਿਹੜੀ ਸੁਖਨਾ ਲੇਕ ਹੈ, ਇਹ ਦੋ ਹਜ਼ਾਰ ਅੱਠ ਦੇ ਵਿੱਚ ਉਦੋਂ ਪਹਿਲਾਂ ਸਫਾਈ ਕਰਦੇ ਹੁੰਦੇ, ਜਿਹਦੇ ਵਿੱਚ ਬਾਬੇ ਵੀ ਹਿੱਸਾ ਪਾਉਂਦੇ ਹੁੰਦੇ ਲੋਕ ਵੀ ਹਿੱਸਾ ਪਾਉਂਦੇ ਹੁੰਦੇ, ਸਰਕਾਰ ਵੀ ਹਿੱਸਾ ਪਾਉਂਦੀ ਹੁੰਦੀ ਦੋ ਹਜ਼ਾਰ ਅੱਠ ਤੋਂ ਬਾਅਦ ਅਸੀਂ ਉਹਦੇ ਵਿੱਚੋਂ ਇੱਕ ਵੀ ਬੱਠਲ ਗਾਰ ਦਾ ਨਹੀਂ ਕੱਢਿਆ, ਜਿਹਦੇ ਕਰਕੇ ਉਹ ਪੰਦਰਾਂ ਫੁੱਟ ਡੂੰਘੀ ਹੈ, ਪੰਜ ਫੁੱਟ ਉਹਦੇ ਵਿੱਚ ਇਸ ਟਾਈਮ ਦੇ ਉੱਤੇ ਰੇਤ ਹੈ ਮਤਲਬ ਪਾਣੀ ਦੀ ਕਪੈਸਿਟੀ ਕਾਫੀ ਘਟ ਗਈ।
ਜੀ, ਜੀ। ਜੀ ਜੀ, ਜੀ।
ਜੇਕਰ ਪਾਣੀ ਦੀ ਕਪੈਸਿਟੀ ਵਧੀ ਹੁੰਦੀ ਤਾਂ ਹੋ ਸਕਦਾ ਮਾਲਵੇ ਦੇ ਵਿੱਚ ਵੀ ਇੰਨਾ ਨੁਕਸਾਨ ਘੱਗਰ ਦੇ ਥਰੂ ਨਾ ਹੁੰਦਾ, ਕਿਉਂਕਿ ਇਹ ਪਾਣੀ ਥੋੜਾ ਥੋੜਾ ਹੌਲੀ ਹੌਲੀ ਕੰਟਰੋਲ ਦੇ ਹਿਸਾਬ ਨਾਲ ਛੱਡਿਆ ਜਾਂਦਾ। ਜਦੋਂ ਥੱਲਿਓਂ ਤਾਂ ਉਹ ਭਰੀ ਪਈ ਹੈ ਝੀਲ, ਉੱਪਰੋਂ ਜਦੋਂ ਪਾਣੀ ਇੱਕੋ ਦਮ ਵੱਧ ਗਿਆ ਤਾਂ ਸਾਰੇ ਫਲੱਡ ਗੇਟ ਨੇ ਜਿਹੜੇ ਫੁੱਲ ਖੋਲ ਦਿੱਤੇ ਗਏ, ਜਿਹਦੇ ਕਰਕੇ ਇਹ ਮਤਲਬ ਹੜ੍ਹਾਂ ਦੇ ਪਾਣੀ ਨੇ ਆਪਣਾ ਨੰਗਾ ਨਾਚ ਕੀਤਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਸਮੇਂ ਰਹਿੰਦੇ ਦਰਿਆਵਾਂ ਦੀ, ਝੀਲਾਂ ਦੀ ਸਫਾਈ ਹੋ ਜਾਂਦੀ ਤਾਂ ਇਹ ਵਾਲਾ ਜੋ ਹੜ੍ਹ ਪੀੜਿਤ ਹੈ, ਹੜ੍ਹ ਆਏ ਨੇ, ਇਹ ਨਾ ਆਉਂਦੇ।
ਹਾਂਜੀ, ਦੇਖੋ, ਇਹ ਤਾਂ ਤੁਸੀਂ ਲਾਓ ਜੀ, ਦਰਿਆਵਾਂ ਦਾ ਤਾਂ ਕੰਮ ਹੈ, ਬਾਹਠ ਸਾਲ ਹੋ ਗਏ ਬਾਹਠ ਸਾਲ ਹੋ ਗਏ, ਇੱਕ ਮਿੱਟੀ ਜਾਂ ਬਰੇਤੀ ਜਾਂ ਰੇਤੇ ਦੀ ਇੱਕ ਕਹੀ ਜਾਂ ਇੱਕ ਬੱਠਲ ਵੀ ਨਹੀਂ ਕੱਢਿਆ।
ਜੀ,
ਮਾਈਨਿੰਗ ਹੋਈ ਹੈ ਤਿੰਨਾਂ ਸਰਕਾਰਾਂ ਦੇ ਵਿੱਚ, ਚਾਰਾਂ ਪਾਰਟੀਆਂ ਦੀਆਂ ਸਰਕਾਰਾਂ ਆ ਗਈਆਂ, ਇਹਦੇ ਵਿੱਚ ਮਾਈਨਿੰਗ ਨੇ ਫੁੱਲ ਜ਼ੋਰ ਲਾਇਆ। ਮਾਈਨਿੰਗ ਕਰਕੇ ਰੁਪਈਏ ਬਣਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ, ਨਾ ਪੰਜਾਬ ਦਾ ਤੇ ਨਾ ਪੰਜਾਬ ਦੀ ਜਨਤਾ ਦਾ, ਨਾ ਪੰਜਾਬ ਦੀ ਖੇਤੀ ਦਾ ਕਿਸੇ ਨੇ ਧਿਆਨ ਨਹੀਂ ਰੱਖਿਆ। ਸਿਰਫ ਨਿੱਜੀ ਜਿਹੜੇ ਫਾਇਦੇ ਸੀ ਉਹਨਾਂ ਨੂੰ ਮੂਹਰੇ ਰੱਖ ਕੇ, ਮਤਲਬ ਕੁਝ ਥਾਵਾਂ ਤੋਂ ਦਰਿਆ ਜ਼ਿਆਦਾ ਡੂੰਘਾ ਕਰਤਾ, ਕਿੱਥੇ ਕਿਸੇ ਥਾਂ ਦੇ ਉੱਤੇ ਛੱਡਤਾ, ਉਹ ਦਰਿਆ ਜਿਹੜਾ ਆਪਦਾ ਰਸਤਾ ਹੈ ਉਹ ਬਦਲ ਗਈ ਜਿਹਦੇ ਕਰਕੇ ਇਹ ਜ਼ਿਆਦਾ ਨੁਕਸਾਨ ਹੋਇਆ।
ਜੀ,
ਕੁਝ ਦਰਿਆਵਾਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਗਏ, ਨਜਾਇਜ਼ ਕਬਜ਼ਿਆਂ ਨੇ ਵੀ ਮਤਲਬ ਸਾਡੇ ਜਿਵੇਂ ਕਹਿੰਦੇ ਆ ਵੀ ਜ਼ਖਮਾਂ ਦੇ ਉੱਤੇ ਨੂਨ ਹੀ ਲਾਇਆ। ਇਸ ਕਰਕੇ ਸਾਨੂੰ ਮਿਲ ਬੈਠ ਕੇ ਨਾ ਇਹ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਚੀਜ਼ ਦੇ ਬਾਰੇ ਸੋਚਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹੀਆਂ ਜਿਹੀਆਂ ਸਥਿਤੀਆਂ ਜਿਹੜੀਆਂ ਫੇਰ ਉਤਪੰਨ ਨਾ ਹੋਣ, ਕਿਉਂਕਿ ਡਰ ਹੈ ਮੂਹਰੇ ਫੇਰ ਦਰਖਤ ਅਸੀਂ ਕੱਟ ਲਏ, ਜ਼ਮੀਨਾਂ ਅਸੀਂ ਪਲੇਨ ਕਰਤੀਆਂ, ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਸੜਕਾਂ ਦੇ ਜਾਲ ਵਿਛ ਗਏ, ਪਹਾੜ ਕਮਜ਼ੋਰ ਹੋ ਗਏ, ਜਿਹਦੇ ਕਰਕੇ ਇਹੀਆਂ ਜਿਹੀਆਂ ਚੀਜ਼ਾਂ ਨੇ ਨਾ ਇਹਨਾਂ ਜ਼ਿਆਦੇ ਹਾਲਾਤ ਖਰਾਬ ਹੋਣ ਦੇ ਚਾਂਸ ਬਣਦੇ ਜਾਂਦੇ ਨੇ। ਹਜੇ ਵੀ ਸੰਭਲਣ ਦਾ ਟਾਈਮ ਹੈ, ਜੇ ਨਾ ਅਸੀਂ ਸੰਭਲੇ ਤਾਂ ਵੱਧ ਤੋਂ ਵੱਧ ਨੁਕਸਾਨ ਹੁੰਦਾ ਰਹੂ, ਕਿਉਂਕਿ ਅਠਾਸੀ ਤੋਂ ਵੱਧ ਨੁਕਸਾਨ ਹੁਣ ਹੋ ਗਿਆ, ਜਦੋਂ ਇਹ ਤੋਂ ਬਾਅਦ ਆਊਗਾ ਫਿਰ ਆਹ ਨੁਕਸਾਨ ਤੋਂ ਹੋਰ ਜ਼ਿਆਦਾ ਨੁਕਸਾਨ ਹੋਊਗਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਪਹਿਲੇ ਵੀ ਪਹਿਲੇ ਵੀ ਡਾਕਟਰ ਮਨਮੋਹਨ ਸਿੰਘ ਜੋ ਹੈ ਉਹ ਪ੍ਰਧਾਨ ਮੰਤਰੀ ਸੀਗੇ, ਹੜ੍ਹ ਦੇ ਹਾਲਾਤ ਬਣੇ ਸੀ ਪੰਜਾਬ ਵਿੱਚ, ਤਾਂ ਉਸ ਟਾਈਮ ਜੋ ਹੈ ਹੜ੍ਹ ਦੇ ਹਾਲਾਤਾਂ ਦੇ ਕਾਰਨ ਇੰਨਾ ਨੁਕਸਾਨ ਨਹੀਂ ਹੋਇਆ ਸੀਗਾ, ਲੇਕਿਨ ਜੋ ਰਾਹਤ ਪੈਕੇਜ ਹੈ ਇਸ ਤੋਂ ਕਈ ਵੱਧ ਸੀਗਾ। ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਵਾਲਾ ਹੁਣ ਵਾਲਾ ਨੁਕਸਾਨ ਜ਼ਿਆਦਾ ਹੈ, ਰਾਹਤ ਪੈਕੇਜ ਘੱਟ ਹੈ? ਪਹਿਲੇ ਨੁਕਸਾਨ ਘੱਟ ਸੀ ਤੇ ਰਾਹਤ ਪੈਕੇਜ ਜ਼ਿਆਦਾ ਸੀ।
ਦੇਖੋ ਜੀ, ਇਹ ਤਾਂ ਬੀਜੇਪੀ ਸਰਕਾਰ, ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਸਾਰੇ ਸਮਝਦੇ ਨੇ ਵੀ ਜਿਹੜਾ ਅਸੀਂ ਦੇ ਕੇ ਆਏ ਇਹਦੇ ਨਾਲ ਪੰਜਾਬ ਦਾ ਕੁਝ ਨਹੀਂ ਬਣਨਾ। ਇਸੇ ਕਰਕੇ ਸਾਡੇ ਗਵਰਨਰ ਸਾਹਿਬ ਸੀਐਮ ਸਾਹਿਬ ਕੋਲੇ ਜਾ ਕੇ ਆਏ ਨੇ ਉੱਥੇ ਹੁਣ ਇਸ ਟਾਈਮ ਤੇ, ਉਹਨਾਂ ਨੂੰ ਕਿਹਾ ਵੀ ਇਹਦੇ ਤੇ ਤਾਂ ਇੱਕ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੇਬ ਚੋਂ ਕੱਢ ਕੇ ਪੈਸੇ ਦਿੱਤੇ, ਜਿੰਨੇ ਕਹਿ ਕੇ ਸੀ ਦਿੱਤੇ, ਜਿਹੜੀ ਅਸਲੀ ਪੈਕੇਜ ਹੈ ਜਾਂ ਅਸਲੀ ਉਹ ਤਾਂ ਬਾਅਦ ਚ ਆਊਗਾ। ਤੁਸੀਂ ਆਪਦੇ ਮੋਬਾਈਲਾਂ ਦੇ ਵਿੱਚ ਜਿਹੜਾ ਮਤਲਬ ਨੈਟ ਪਵਾ ਕੇ ਰੱਖੋ, ਰੁਪਈਆਂ ਦੇ ਟਰੱਕਾਂ ਦੇ ਟਰੱਕ ਤੁਹਾਡੇ ਖਾਤੇ ਦੇ ਵਿੱਚ ਆਉਣਗੇ, ਉਹ ਲਗਾਤਾਰ ਆਉਣਗੇ। ਮਤਲਬ ਇੰਨਾ ਵਿਸ਼ਵਾਸ ਦਵਾਇਆ ਸਾਡੇ ਸੀਐਮ ਸਾਹਿਬ ਨੂੰ ਇਸ ਆਪਣੇ ਗੁਲਾਬ ਚੰਦ ਕਟਾਰੀਆ ਜੀ।
ਪਰ ਹਜੇ ਤੱਕ ਕੁਝ ਨਹੀਂ ਆਇਆ।
ਹਜੇ ਤਾਂ ਜੀ ਕੱਲ ਤਾਂ ਉਹ ਕਰਕੇ ਗਏ ਨੇ, ਹਲੇ ਤਾਂ ਉਹੀ ਆਊਗਾ।
ਮਤਲਬ ਟਰੱਕ ਆਉਣ ਦੀ, ਪੈਸਿਆਂ ਦਾ ਟਰੱਕ ਆਉਣ ਦੀ ਉਮੀਦ ਦੇ ਗਏ ਆ।
ਹਾਂ, ਉਹ ਕਹਿ ਕੇ ਗਏ ਨੇ, ਵਿਸ਼ਵਾਸ ਦਿਵਾਇਆ ਵੀ ਪੈਸੇ ਬਹੁਤ ਪੈਸੇ ਆਉਣਗੇ, ਲਗਾਤਾਰ ਆਉਣਗੇ। ਇਹ ਨਾ ਹੋਵੇ ਵੀ ਤੁਹਾਡਾ ਨੈਟ ਮੁੱਕ ਜੇ ਤੇ ਪੈਸੇ ਤੁਹਾਡੇ ਉੱਥੇ ਰੁਕ ਜਾਣ। ਮਤਲਬ ਨੈਟ ਹੈ ਜਿਹੜੇ ਮੋਬਾਈਲਾਂ ਦੇ ਤੁਹਾਡੇ ਉਹ ਤਿਆਰ ਔਨ ਰੱਖਿਓ, ਰੁਪਈਏ ਬਹੁਤ ਆਉਣਗੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਇੱਕ ਗੱਲ ਹੋਰ ਵੀ ਹੈ, ਪੰਜਾਬ ਸਰਕਾਰ ਹੈ ਜਾਂ ਕੋਈ ਵੀ ਸਰਕਾਰ ਹੈ, ਉਹਨਾਂ ਕੋਲ ਇੱਕ ਡਿਜ਼ਾਸਟਰ ਮੈਨੇਜਮੈਂਟ ਫੰਡ ਹੁੰਦਾ ਹੈ, ਜਿਹੜਾ ਕਿ ਇਸ ਪ੍ਰਾਕ੍ਰਿਤਿਕ ਆਪਦਾ ਵਾਸਤੇ ਉਹ ਸਰਕਾਰ ਸਰਕਾਰ ਵੱਲੋਂ ਜੋ ਹੈ ਰੱਖਿਆ ਜਾਂਦਾ ਹੈ। ਲੇਕਿਨ ਉਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਨਾਂ ਨੇ ਕੁਐਸਚਨ ਮਾਰਕ ਲਗਾਉਂਦੇ ਹੋਏ ਇਹ ਗੱਲ ਕਹੀ ਕਿ ਉਸ ਚੀਜ਼ ਨੂੰ, ਉਸ ਡਿਜ਼ਾਸਟਰ ਮੈਨੇਜਮੈਂਟ ਫੰਡ ਨੂੰ ਯੂਜ਼ ਨਹੀਂ ਕੀਤਾ ਗਿਆ। ਅਗਰ ਉਹ ਯੂਜ਼ ਕਰਦੇ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲਦੀ।
ਦੇਖੋ ਜੀ, ਉਹ ਕਿਸੇ ਵੀ ਜਿੱਥੇ ਵਿਰੋਧੀ ਧਿਰ ਦੀਆਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦੇ ਅਕਾਊਂਟ ਦੇ ਵਿੱਚ ਜੇ ਕੋਈ ਪੈਸਾ ਹੁੰਦਾ ਤਾਂ ਉਹਦੀ ਚਾਬੀ ਸੈਂਟਰ ਕੋਲੇ ਹੁੰਦੀ ਹੈ ਇਹ ਸੈਂਟਰ ਸਰਕਾਰ ਨਹੀਂ ਚਾਹੁੰਦਾ ਸੀਗਾ ਵੀ ਇਸ ਤਰ੍ਹਾਂ ਦੀਆਂ ਪੰਜਾਬ ਸਰਕਾਰ ਕਾਰਵਾਈਆਂ ਕਰੇ।
ਜੀ।
ਇਹ ਸਾਰਿਆਂ ਨੇ ਰਲ ਮਿਲ ਕੇ ਮਤਲਬ ਇਹ ਕੰਮ ਕਰਨਾ ਸੀ, ਇਹ ਪਿਛਲੇ ਸਮਿਆਂ ਦੇ ਵਿੱਚ ਕਰਨਾ ਸੀ, ਕਿਉਂਕਿ ਜਦੋਂ ਇੰਨੀਆਂ ਇੰਨੀਆਂ ਪੋਜੀਸ਼ਨਾਂ ਆਈਆਂ ਸੀ ਲੱਕੀ ਸਾਹਿਬ ਵੀ ਪੰਜਾਬ ਵਾਸਤੇ ਕੁਛ ਨਾ ਕੁਛ ਲੈ ਸਕਦੇ ਸੀ। ਸੈਂਟਰ ਸਰਕਾਰ ਨੂੰ ਇੱਕ ਦੋ ਵੋਟਾਂ ਦੀ ਲੋੜ ਹੁੰਦੀ ਸੀ ਸਰਕਾਰ ਬਣਨ ਦੇ ਵਾਸਤੇ। ਉਹ ਪੰਜਾਬ ਨੇ ਮਤਲਬ ਜਿਹੜਾ ਇੱਕ ਕੀਮਤੀ ਸਮਾਂ ਸੀ, ਮਤਲਬ ਬਿਨਾਂ ਸ਼ਰਤ ਤੋਂ ਹਮਾਇਤ ਦੇਤੀ, ਉਹਦਾ ਸਾਨੂੰ ਘਾਟਾ ਸਾਰੀ ਉਮਰ ਪੂਰਾ ਨਹੀਂ ਹੁੰਦਾ। ਉਦੋਂ ਸ਼ਰਤਾਂ ਦੇ ਹਿਸਾਬ ਨਾਲ ਹਮਾਇਤ ਦਿੰਦੇ ਤਾਂ ਪੰਜਾਬ ਦੇ ਵਿੱਚ ਚੰਡੀਗੜ੍ਹ ਵੀ ਪੰਜਾਬ ਨੂੰ ਮਿਲਦਾ, ਹੜ੍ਹਾਂ ਦੇ ਮਸਲੇ ਨੇ ਉਹ ਵੀ ਹੱਲ ਹੁੰਦੇ, ਸਾਡੇ ਨਦੀਆਂ ਨਾਲੇ ਨੇ ਜਿਹੜੇ ਉਹ ਵੀ ਸਾਫ਼ ਹੁੰਦੇ ਨੇ। ਜਿਸ ਤਰ੍ਹਾਂ ਮਤਲਬ ਚੰਦਰ ਬਾਬੂ ਨਾਇਡੂ ਕਰਦਾ ਹੈਗਾ, ਉਹ ਸ਼ਰਤਾਂ ਤੇ ਹਮਾਇਤ ਦਿੰਦੇ ਆ। ਜਦੋਂ ਉਹਨਾਂ ਦੀਆਂ ਸ਼ਰਤਾਂ ਨਹੀਂ ਸੈਂਟਰ ਮੰਨਦਾ ਤਾਂ ਉਹ ਮਤਲਬ ਕਹਿ ਦਿੰਦੇ ਆ।
ਨਹੀਂ ਹੁਣ ਸਰ ਹੁਣ ਕੀ ਸਰ ਹੁਣ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਉਸ ਡਿਜ਼ਾਸਟਰ ਮੈਨੇਜਮੈਂਟ ਯੂਜ਼ ਕਰਨ ਦੀ ਚਾਬੀ ਮਿਲ ਜਾਊਗੀ? ਇੱਕ ਪਾਸੇ ਸੋਲਾਂ ਸੌ ਕਰੋੜ, ਇੱਕ ਪਾਸੇ ਬਾਰਾਂ ਸੌ ਕਰੋੜ, ਬਾਰਾਂ ਹਜ਼ਾਰ ਕਰੋੜ।
ਬਾਰਾਂ ਹਜ਼ਾਰ ਇਹ ਹੈ ਨਾ ਜੀ ਗੱਲ ਵੀ ਵੀ ਜੇ ਸਾਰੀਆਂ ਵਿਰੋਧੀ ਪਾਰਟੀਆਂ ਸਾਡੀਆਂ ਇਕੱਠੀਆਂ ਹੋਣ, ਲੋਕ ਸਾਡੇ, ਸਾਡੀ ਗਨੀਮਤ ਇਹ ਹੈ ਵੀ ਪੰਜਾਬ ਦੇ ਲੋਕ ਇਕੱਠੇ ਨੇ ਪੰਜਾਬ ਦੇ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਗੱਲਾਂ ਕਰ ਰਹੀਆਂ ਨੇ ਉਹ ਫਟੇ ਹੋਏ ਨੇ, ਉਹ ਇੱਕ ਦੂਜੇ ਦੇ ਮੂੰਹ ਤੇ ਕਾਲਖ ਮਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਝਾੜੂ ਵਾਲੇ ਅਕਾਲੀਆਂ ਤੇ ਮਰ ਰਹੇ ਨੇ, ਅਕਾਲੀ ਝਾੜੂ ਵਾਲੇ ਤੇ ਮਰ ਰਹੇ ਨੇ।
ਜੀ। ਅਲਟੀਮੇਟਲੀ ਨੁਕਸਾਨ ਕਿਸ ਦਾ ਹੋ ਰਿਹਾ ਹੈ?
ਨੁਕਸਾਨ ਪੰਜਾਬ ਦਾ ਹੋ ਰਿਹਾ, ਪਬਲਿਕ ਦਾ
ਨੁਕਸਾਨ ਕਿਸ ਦਾ ਹੋ ਰਿਹਾ ਹੈ? ਨੁਕਸਾਨ ਆਮ ਪਬਲਿਕ ਦਾ ਹੋ ਰਿਹਾ ਹੈ।
ਹਾਂ, ਨੁਕਸਾਨ ਆਮ ਪਬਲਿਕ ਦਾ ਹੋ ਰਿਹਾ। ਆਮ ਪਬਲਿਕ ਦੇ ਵਿੱਚ ਕੋਈ ਲੀਡਰ ਨਹੀਂ ਆਉਂਦਾ, ਕੋਈ ਵੱਡਾ ਛੋਟਾ ਲੀਡਰ ਨਹੀਂ ਆਉਂਦਾ, ਕੋਈ ਪ੍ਰਧਾਨ ਨਹੀਂ ਆਉਂਦਾ ਤਾਂ ਕਿ ਲੋਕਾਂ ਦੀ ਹਕੀਕਤ ਦਾ ਪਤਾ ਲੱਗ ਜੇ। ਇੱਕ ਦੂਜੇ ਸਿਕਿਉਰਿਟੀਆਂ ਦੇ ਵਿੱਚ ਆ ਕੇ ਗੇੜਾ ਮਾਰ ਕੇ ਮੁੜ ਜਾਂਦੇ ਨੇ, ਮਤਲਬ ਜਿਹੜਾ ਲੋਕ ਨੇ ਉਹ ਝਾਕਦੇ ਰਹਿ ਜਾਂਦੇ ਨੇ ਤੇ ਉਹ ਉੱਡਣ ਗਠੋਲੇ ਇਹਨਾਂ ਦੇ ਇੰਨੇ ਜਲਦੀ ਉੱਡ ਵੀ ਜਾਂਦੇ
ਜੀ। ਡਾਕਟਰ ਸਾਹਿਬ, ਅਸੀਂ ਇਸ ਬਾਰੇ ਹੋਰ ਵੀ ਰਾਜਨੀਤਿਕ ਪਾਰਟੀਆਂ ਨਾਲ ਵੀ ਚਰਚਾ ਕਰਾਂਗੇ ਕਿ ਆਖਿਰ ਇਹ ਜੋ ਆਪਣਾ ਪੈਕੇਜ ਦੇ ਕੇ ਗਏ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹਨਾਂ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਤਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਇਸ ਪੈਕੇਜ ਨੂੰ ਲੈ ਕੇ ਕਿ ਆਮ ਲੋਕਾਂ ਦੇ ਵਿੱਚ ਇਸ ਪੈਕੇਜ ਨੂੰ ਲੈ ਕੇ ਨਿਰਾਸ਼ਾ ਜਾਂ ਆਸ਼ਾ। ਹਾਲਾਂਕਿ ਜੋ ਰਵਨੀਤ ਬਿੱਟੂ ਹੈ ਉਹਨਾਂ ਨੇ ਇਹ ਕਿਹਾ ਕਿ ਇਹ ਇਹ ਇੱਕ ਫੌਰੀ ਮਦਦ ਹੈ।
ਹਾਂਜੀ, ਉਹ ਤਾਂ ਆਪਾਂ ਜਿਹੜੀ ਗੱਲ ਕੀਤੀ ਹੈ ਤਾਂ ਉਹ ਗੱਲ ਕਹਿੰਦੇ ਵੀ ਇਹ ਤਾਂ ਇੱਕ ਜੇਬ ਚੋਂ ਕੱਢ ਕੇ ਪੈਸੇ ਦਿੱਤੇ ਨੇ, ਜਿੰਨੇ ਕੁ ਜੇਬ 'ਚ ਹੈਗੇ ਸੀ ਦੇਤੇ, ਜਿਹੜਾ ਅਸਲੀ ਰਾਹਤ ਹੈ ਉਹ ਤਾਂ ਅਸੀਂ ਦੇਵਾਂਗੇ। ਹੁਣ ਇਸ ਗੱਲ ਦਾ ਇੰਤਜ਼ਾਰ ਹੈ ਵੀ ਅਸਲੀ ਰਾਹਤ ਕਿੰਨੀ ਦਿੰਦੇ ਨੇ, ਕਦੋਂ ਦਿੰਦੇ ਨੇ, ਕੀ ਪੰਜਾਬ ਦੇ ਉੱਤੇ ਕੋਈ ਹੋਰ ਸ਼ਰਤਾਂ ਤਾਂ ਨਹੀਂ ਲਾਗੂ ਕਰਦੇ ਤੁਸੀਂ ਵੋਟਾਂ ਦੀਆਂ ਹੀ ਸ਼ਰਤਾਂ ਮੰਨ ਲਓ ਲਾ ਦੇਣ, ਤੁਸੀਂ ਐਂ ਕਰਿਓ ਅਸੀਂ ਤਾਂ ਤਾਂ ਦੇਵਾਂਗੇ।
ਸਰ ਕੋਈ ਅਲਾਈਅੰਸ ਦੀ ਗੱਲ ਤਾਂ ਨਹੀਂ ਹੋ ਰਹੀ? ਕੋਈ ਅਲਾਈਅੰਸ ਦੀ ਗੱਲ? ਅਲਾਈਅੰਸ
ਅਲਾਈਅੰਸ ਤਾਂ ਹੋਣ ਦੀ ਕੋਸ਼ਿਸ਼ ਹੈਗੀ ਹੈ ਜੀ। ਗੱਲ ਕਰ ਅਲਾਈਅੰਸ ਵਾਲੇ ਫਟੇ ਹੋਏ ਨੇ, ਇਹ ਨਹੀਂ ਪਤਾ ਵੀ ਨਵੇਂ ਚੁੱਲ੍ਹੇ ਵਾਲੇ ਜਾਂ ਪੁਰਾਣੇ ਚੁੱਲ੍ਹੇ ਵਾਲਿਆਂ ਨਾਲ ਹੋਊਗਾ। ਅਲਾਈਅੰਸ ਤਾਂ ਕਰਨ ਨੂੰ ਫਿਰਦੇ ਆ ਗੱਲ ਕਰ ਮਤਲਬ ਚੁੱਲ੍ਹੇ ਆਪਸ 'ਚ ਅੱਡੋ ਅੱਡੀ ਨੇ, ਜਿਸ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ।
ਜੀ। ਜੀ
ਜੇ ਇਹ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਹੋਏ ਹੁਕਮਨਾਮੇ ਨੇ ਜਿਹੜੇ, ਉਹਨਾਂ ਦੇ ਮੁਤਾਬਕ ਨਹੀਂ ਚੱਲ ਰਹੇ ਅਲਾਇੰਸ ਵਾਲੇ, ਤਾਂ ਫਿਰ ਪੰਜਾਬ ਵੀ ਖਤਰੇ 'ਚ ਹੈ, ਪੰਜਾਬ ਦੀ ਮਾਲੀ ਹਾਲਤ ਵੀ ਖਤਰੇ 'ਚ ਹੈ ਤੇ ਪੰਜਾਬ ਵੀ ਖਤਰੇ 'ਚ ਹੈ।
ਜੀ ਜੀ ਜੀ
ਇਹਨਾਂ ਨੂੰ ਮਤਲਬ ਅਕਾਲ ਤਖਤ ਸਾਹਿਬ ਦੇ ਹੋਏ ਜਿਹੜੇ ਫੈਸਲੇ ਨੇ ਉਹਨਾਂ ਦੇ ਮੁਤਾਬਕ ਨਿੱਜੀ ਹਿੱਤਾਂ ਨੂੰ ਛੱਡ ਕੇ ਇਹ ਪੰਜਾਬ ਨੂੰ ਪਹਿਲ ਦੇਣੀ ਚਾਹੀਦੀ ਹੈ, ਤਾਂ ਹੀ ਇਹਦਾ ਮਸਲਾ ਜਿਹੜਾ ਉਹ ਹੱਲ ਹੋ ਸਕਦਾ।
ਜੀ।
ਨਹੀਂ ਇੱਥੇ ਇਸੇ ਤਰ੍ਹਾਂ ਜਾਂ ਕੋਈ ਹੋਰ ਪਾਰਟੀ ਕੋਈ ਆ ਗਈ ਤਾਂ ਮਤਲਬ ਪੰਜਾਬ ਦਾ ਜਿਹੜਾ ਕੋਈ ਬਹੁਤਾ ਵਿਕਾਸ ਨਹੀਂ ਹੋ ਸਕਦਾ।
ਸਰ, ਇਸ ਟਾਈਮ ਜੋ ਸਥਿਤੀ ਚੱਲ ਰਹੀ ਹੈ, ਬਾੜ ਹੋ ਗਈ, ਪਾਣੀ ਉਤਰਨਾ ਸ਼ੁਰੂ ਹੋ ਗਿਆ, ਲੇਕਿਨ ਉਸ ਤੋਂ ਬਾਅਦ ਦੀ ਸਥਿਤੀ ਕਾਫੀ ਭਿਆਨਕ ਹੁੰਦੀ ਹੈ, ਤਾਂ ਇਹਦੇ ਵਿੱਚ ਕੀ ਲੱਗਦਾ ਹੈ ਕਿ ਆਪਸ ਵਿੱਚ ਰਾਜਨੀਤਿਕ ਛੱਡ ਕੇ, ਰਾਜਨੀਤੀ ਛੱਡ ਕੇ ਆਪਸੀ ਭਾਈਚਾਰਾ ਕਾਇਮ ਕਰਨ ਦੀ ਜ਼ਰੂਰਤ ਹੈ?
ਹਾਂਜੀ, ਦੇਖੋ ਆਪਸੀ ਭਾਈਚਾਰਕ ਸਾਂਝ ਤਾਂ ਜ਼ਰੂਰੀ ਹੈ।
ਜੀ
ਗੱਲ ਕਰ ਰਾਜਨੀਤਿਕ ਨਾ ਤਾਂ ਪਾਰਟੀਆਂ ਮਤਲਬ ਰਾਜਨੀਤੀ ਛੱਡ ਰਹੀਆਂ ਨੇ ਤੇ ਨਾ ਹੀ ਸਾਡਾ ਸੈਂਟਰ ਰਾਜਨੀਤੀ ਛੱਡ ਰਿਹਾ।
ਜੀ ਜੀ
ਜਿੰਨਾ ਚਿਰ ਫਿਰ ਕਹੂ ਕੌਣ ਜੀ, ਜਦੋਂ ਇਹ ਸਾਰੇ ਆ ਕਾਂਗਰਸ ਵਾਲੇ ਵੀ, ਝਾੜੂ ਵਾਲੇ ਵੀ, ਅਕਾਲੀਆਂ ਦੇ ਤਿੰਨੇ ਚਾਰੇ ਧੜੇ ਹੋਰ ਸਾਰੇ ਰਾਜਨੀਤੀ ਕਰ ਰਹੇ ਨੇ, ਫਿਰ ਇਹਨਾਂ ਨੂੰ ਕਹੇ ਕੌਣ ਵੀ ਤੁਸੀਂ ਰਾਜਨੀਤੀ ਨਾ ਕਰੋ?
ਜੀ ਜੀ ਜੀ।
ਇਸ ਕਰਕੇ ਹੈ ਨਾ ਮਤਲਬ ਰਾਜਨੀਤੀ ਛੱਡਣੀ ਤਾਂ ਬਹੁਤ ਵੱਡਾ ਇੱਕ।
ਤਾਂ ਆਪਸ ਆਪਸ ਵਿੱਚ ਰਾਜਨੀਤੀ ਇਸ ਟਾਈਮ ਵਿੱਚ ਆਪਸ ਵਿੱਚ ਰਾਜਨੀਤੀ ਕਰ ਰਹੇ ਹੈ ਤੇ ਕਿਤੇ ਨਾ ਕਿਤੇ ਨੁਕਸਾਨ ਜੋ ਹੈ ਪੰਜਾਬ ਦਾ ਹੋ ਰਿਹਾ ਹੈ, ਪੰਜਾਬ ਦੀ ਜਨਤਾ ਦਾ ਹੋ ਰਿਹਾ।
ਹਾਂਜੀ, ਨੁਕਸਾਨ ਤਾਂ ਉਦੋਂ ਦਾ ਹੀ ਹੋ ਰਿਹਾ, ਨੁਕਸਾਨ ਤਾਂ ਕਾਫੀ ਦੇਰ ਦਾ ਹੋ ਰਿਹਾ ਜੀ।
ਜੀ
ਜਦੋਂ ਤੋਂ ਸਾਡੀਆਂ ਮਤਲਬ ਨਹਿਰਾਂ, ਸਾਡੇ ਸੂਏ, ਸਾਡੀਆਂ ਲੇਕਾਂ ਸਾਫ਼ ਨਹੀਂ ਹੋਈਆਂ, ਨੁਕਸਾਨ ਦੀ ਨਿਉ ਤਾਂ ਉਦੋਂ ਹੀ ਟਿਕ ਗਈ ਸੀ ਜਦੋਂ ਦੋ ਹਜ਼ਾਰ ਅੱਠ ਤੋਂ ਬਾਅਦ। ਉਹਦੇ ਦੋ ਹਜ਼ਾਰ ਅੱਠ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ, ਇਹਨਾਂ ਨੇ ਮਤਲਬ ਜਿਹੜਾ ਲੋਕ ਸੇਵਾ ਨਾਲ ਉਹਨੂੰ ਸਾਫ਼ ਕਰਦੇ ਸੀ ਉਹ ਬੰਦ ਕਰਤਾ।
ਜੀ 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 ਜੀ
ਇਸੇ ਕਰਕੇ ਮਾਲਵੇ ਦੇ ਉੱਤੇ ਜਿਹੜੇ ਹੜ੍ਹਾਂ ਦੇ ਬੱਦਲ ਉਹ ਉਹਦੇ ਤੋਂ ਹੀ ਮਤਲਬ ਮੰਡਰਾਉਣ ਲੱਗ ਗਏ ਸੀ, ਜੋ ਅੱਜ ਤੱਕ ਬਦਸਤੂਰ ਜਾਰੀ ਹੈ ਤੇ ਜਿਹਦਾ ਹੁਣ ਆਪਾਂ ਸਿੱਟਾ ਵੀ ਭੁਗਤ ਰਹੇ ਹਾਂ।
ਜੀ ਜੀ। ਡਾਕਟਰ ਸਾਹਿਬ, ਲਾਸਟ ਵਿੱਚ ਆਪਾਂ ਗੱਲ ਕਰਾਂਗੇ ਕਿ ਅਗਰ ਪੰਜਾਬ ਨੂੰ ਰਾਹਤ ਪੈਕੇਜ ਸੋਲਾਂ ਸੌ ਕਰੋੜ ਦੀ ਥਾਂ ਜਿੰਨਾ ਪੰਜਾਬ ਸਰਕਾਰ ਨੇ ਮੰਗਿਆ ਸੀਗਾ, ਤਾਂ ਅਗਰ ਉਹ ਮਿਲ ਜਾਂਦਾ ਤਾਂ ਕਿਤੇ ਨਾ ਕਿਤੇ ਰਾਹਤ ਵਿੱਚ ਫਰਕ ਪੈਣਾ ਸੀ।
ਹਾਂਜੀ, ਦੇਖੋ ਸਾਰੀਆਂ ਪਾਰਟੀਆਂ ਇਸ ਗੱਲ ਤੇ ਇੱਕ ਮਤ ਸੀ ਵੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ ਉਹ ਮਿਲਣਾ ਚਾਹੀਦਾ। ਗੱਲ ਕਰ ਮਿਲਿਆ ਤਾਂ ਵੀਹ ਦੋ ਹਜ਼ਾਰ ਕਰੋੜ ਦਾ ਵੀ ਨਹੀਂ। ਮਤਲਬ ਗੱਲ ਤਾਂ ਇਹ ਹੈ ਵੀ ਇੰਨਾ ਵਿਸ਼ਵਾਸ ਜ਼ਰੂਰ ਦਵਾ ਕੇ ਵੀ ਇਹ ਤਾਂ ਜੇਬ ਚੋਂ ਕੱਢ ਕੇ ਦਿੱਤੇ ਆ, ਜਿਹੜਾ ਅਸਲ ਪੈਕੇਜ ਆ ਉਹ ਅਸੀਂ ਦੇਵਾਂਗੇ।
ਜੀ
ਹੁਣ ਇਸ ਉਮੀਦਾਂ ਦੇ ਉੱਤੇ ਹੀ ਪੰਜਾਬ ਡਿਪੈਂਡ ਰਹੂਗਾ, ਪੰਜਾਬ ਦੀ ਤਰੱਕੀ ਡਿਪੈਂਡ ਰਹੂਗੀ, ਜਾਂ ਜਿਹੜੇ ਸਾਡੇ ਕਿਸਾਨ ਨੇ ਉਹ ਇਸੇ ਗੱਲ ਦੇ ਉੱਤੇ ਰਹਿਣਗੇ ਵੀ ਦੁਬਾਰਾ ਮਤਲਬ ਜਿਹੜਾ ਵੱਡਾ ਪੈਕੇਜ ਕਹਿ ਕੇ ਗਏ ਆ ਉਹ ਕਦੋਂ ਮਿਲਦਾ ਤੇ ਉਹਦੇ ਵਿਤਰਨ ਪ੍ਰਣਾਲੀ ਕਿਸ ਤਰ੍ਹਾਂ ਦੀ ਸ਼ੁਰੂ ਕਰਦੀ ਹੈ ਸੈਂਟਰ ਸਰਕਾਰ ਸ਼ੁਰੂ ਕਰਦੀ ਹੈ।
ਜੀ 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 ਜੀ
ਜਾਂ ਕਈ ਵਾਰੀ ਇੱਕ ਤਾਂ ਇਹ ਉੱਥੇ ਕਿਸਾਨਾਂ ਨੂੰ ਜਦੋਂ ਮਿਲੇ ਨੇ ਜੀ, ਉਹ ਕਿਸਾਨਾਂ ਨੇ ਇਹ ਗੱਲ ਦਾ ਗੁੱਸਾ ਜ਼ਾਹਰ ਕੀਤਾ ਵੀ ਸਾਡੇ ਤਾਂ ਅਕਾਊਂਟਾਂ 'ਚ ਪੈਸੇ ਪਵਾਓ ਸਿੱਧੇ, ਅਸੀਂ ਨਾ ਸਰਕਾਰ ਤੋਂ, ਨਾ ਲੋਕਲ ਸਰਕਾਰ ਤੋਂ, ਨਾ ਬਿਊਰੋਕ੍ਰੇਸੀ, ਨਾ ਸਾਡੇ ਜਿਹੜੇ ਘਮੰਡ ਚੌਧਰੀ ਹੁੰਦੇ ਨੇ ਉਹ ਕੋਈ ਵਿੱਚ ਨਾ ਆਵੇ ਇਧਰੋਂ ਸਿੱਧੇ।
ਜੀ ਜੀ ਜੀ। ਡਾਕਟਰ ਸਾਹਿਬ, ਕਿਸੇ ਵੇਲੇ ਕਿਸੇ ਵੇਲੇ ਐਦਾਂ ਦਾ ਹੁੰਦਾ ਹੈ ਕਿ ਸੈਂਟਰ ਸਰਕਾਰ ਦੀ ਸਕੀਮਾਂ ਆਮ ਲੋਕਾਂ ਤੱਕ ਨਹੀਂ ਪਹੁੰਚਦੀਆਂ ਤੇ ਐਦਾਂ ਹੀ ਜੋ ਰਾਹਤ ਪੈਕੇਜ ਹੈ ਉਹ ਆਮ ਲੋਕਾਂ ਤੱਕ ਨਾ ਪਹੁੰਚੇ, ਇਸ ਵਾਸਤੇ ਉਹਨਾਂ ਨੇ ਕਿਹਾ ਹੋਣਾ।
ਹਾਂਜੀ,
ਅਗਰ ਜੋ ਸੈਂਟਰ ਸਰਕਾਰ ਦੀ ਸਕੀਮਾਂ ਹਨ ਉਹ ਆਮ ਲੋਕਾਂ ਤੱਕ ਨਹੀਂ ਪਹੁੰਚਦੀਆਂ, ਤਾਂ ਇਹੀ ਰਾਹਤ ਪੈਕੇਜ ਆਮ ਲੋਕਾਂ ਦੇ ਲਈ ਹੈ।
ਹਾਂ,
ਅਗਰ ਉਹਨਾਂ ਨੇ ਕਿਹਾ ਹੈ ਕਿ ਸਿੱਧੇ ਹੀ ਪੈਸੇ ਜੋ ਹੈ, ਰਾਹਤ ਜੋ ਹੈ ਸਾਡੇ ਜੀ ਜੀ
ਇਹ ਫਿਰ ਤਾਂ ਹੀ ਤਾਂ ਇਹੀ ਤਾਂ ਸ਼ੱਕ ਦੀ ਉਹ ਉਹਨਾਂ ਲੋਕਾਂ ਨੇ ਕਿਹਾ ਵੀ ਪਿਛਲੇ ਹੜ੍ਹ ਦੇ ਜਿਹੜੇ ਪੈਸੇ ਸੀ ਉਹ ਸਾਡੇ ਸਾਨੂੰ ਨਹੀਂ ਮਿਲੇ, ਪਤਾ ਨਹੀਂ ਸਰਕਾਰ ਕੋਲੇ ਤੁਸੀਂ ਭੇਜੇ, ਪਤਾ ਨਹੀਂ ਸਰਕਾਰ ਖਾ ਗਈ, ਪਤਾ ਨਹੀਂ ਬਿਊਰੋਕ੍ਰੇਸੀ ਖਾ ਗਈ, ਕੌਣ ਖਾ ਗਈ, ਵੀ ਸਾਡੇ ਕੋਲੇ ਪੈਸੇ ਨਹੀਂ ਆਏ, ਇਸ ਕਰਕੇ ਸਾਡੇ ਪੈਸੇ ਜਿਹੜੇ ਤੁਸੀਂ ਭੇਜਣੇ ਨੇ ਸਾਡੇ ਅਕਾਊਂਟਾਂ 'ਚ ਭੇਜੋ।
ਹਜੇ ਤੱਕ ਨਹੀਂ ਮਿਲੇ। ਬਿਲ ਜੀ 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 ਜੀ
ਮਤਲਬ ਇਹ ਸਰਕਾਰ ਦੀ ਵੀ ਕਿਰਕਰੀ ਕਰਦੀ ਸੀ ਤੇ ਬਿਊਰੋਕ੍ਰੇਸੀ ਦੀ ਵੀ।
ਜੀ ਤਾਂ ਇੱਕ ਬੁੱਧੀਜੀਵੀ ਇੱਕ ਬੁੱਧੀਜੀਵੀ ਹੋਣ ਦੇ ਨਾਤੇ ਤੁਸੀਂ ਇਸ ਗੱਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਸਹੀ ਹੈ ਜਾਂ ਗਲਤ ਹੈ?
ਦੇਖੋ ਜੀ, ਜੇ ਹੁਣ ਲੋਕਾਂ ਦੇ ਬਿਆਨ ਇਹ ਸਹੀ ਨੇ ਫਿਰ ਤਾਂ ਆਪਾਂ ਇਹ ਲੋਕਾਂ ਦੇ ਮੁਤਾਬਕ ਹੀ ਚੱਲਣਾ ਪਊਗਾ। ਜਦੋਂ ਲੋਕਾਂ ਦੀ ਡਿਮਾਂਡ ਇਹ ਹੈ, ਲੋਕਾਂ ਨੂੰ ਸ਼ੱਕ ਹੈ ਵੀ ਪੈਸੇ ਰਸਤੇ ਦੇ ਵਿੱਚ ਰੁਕ ਜਾਂਦੇ ਨੇ।
ਜੀ ਜੀ
ਕਿਰਾਂ ਇੱਕ ਵਾਰੀ ਰਾਜੀਵ ਗਾਂਧੀ ਨੇ ਕਿਹਾ ਵੀ ਸੀਗਾ ਵੀ ਜੇ ਉੱਪਰੋਂ ਅਸੀਂ ਇੱਕ ਰੁਪਿਆ ਭੇਜਦੇ ਹਾਂ ਤਾਂ ਲੋਕਾਂ ਤੱਕ ਦਸ ਪੈਸੇ ਪਹੁੰਚਦੇ ਆ, ਉਹ ਗੱਲ ਫਿਰ ਸੱਚ ਸਾਬਤ ਹੁੰਦੀ ਹੈ।
ਜੀ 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 ਜੀ
ਇਸ ਕਰਕੇ ਲੋਕਾਂ ਨੂੰ ਆਪ ਪੁਰਜ਼ੋਰ ਅਪੀਲ ਹੈ, ਸਰਕਾਰ ਨੂੰ ਵੀ ਅਪੀਲ ਹੈ ਵੀ ਜਿਹੜੇ ਪੈਸੇ ਦੇਣੇ ਆ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਸਿੱਧੇ ਪਵਾ ਦਿਓ, ਕਿਸੇ ਨੂੰ ਕੀ ਇਤਰਾਜ਼ ਹੈ।
ਜੀ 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 ਠੀਕ ਹੈ ਡਾਕਟਰ ਸਾਹਿਬ, ਅੱਜ ਦੀ ਵਿਸ਼ੇਸ਼ ਚਰਚਾ ਦੇ ਲਈ ਸਮੇਂ ਸਾਨੂੰ ਹੋਰ ਅੱਗੇ ਇਜਾਜ਼ਤ ਨਹੀਂ ਦੇ ਰਿਹਾ। ਜਿੰਨਾ ਵੀ ਤੁਸੀਂ ਸਮੇਂ ਸਾਡੇ ਨਾਲ Aone Punjabi Tv ਦੇ ਨਾਲ ਦਿੱਤਾ ਹੈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਇਹ ਸੀਗੇ ਸਾਡੇ ਨਾਲ ਬੁੱਧੀਜੀਵੀ ਵਰਗ, ਜਿਨ੍ਹਾਂ ਨੇ ਕਿ ਕੱਲ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਪੰਜਾਬ ਦੇ ਲਈ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ, ਉਸ ਬਾਰੇ ਅਸੀਂ ਵਿਸ਼ੇਸ਼ ਚਰਚਾ ਕੀਤੀ। ਐਦਾਂ ਦੀਆਂ ਹੀ ਵਿਸ਼ੇਸ਼ ਚਰਚਾਵਾਂ ਲੈ ਕੇ Aone Punjabi Tv ਤੁਹਾਡੇ ਨਾਲ ਰੋਜ਼ ਰੂਬਰੂ ਹੁੰਦਾ ਹੈ, ਉਹੀ ਚਰਚਾ ਜੋ ਕਿ ਜਨਤਾ ਦੇ ਸਵਾਲਾਂ ਦੇ ਨਾਲ ਜਾਂ ਜਨਤਾ ਦੇ ਨਾਲ ਸਿੱਧੇ ਸਰੋਕਾਰ।